ਕਉ ਨਾਮ ਜਪੋ ਹਰ ਰੰਗੇ, ਪਰ ਤਨ ਦੋਖ ਕਿਛ ਪਾਪ ਨ ਪੇੜੇ। ਜਮ ਜੰਦਾਰ ਨ ਆਵੈ ਨੇੜੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਦਰੇ ਪ੍ਰਭ ਸਰਣਾਈ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕਰਕੇ ਆਪ ਸਿੱਖ ਸੰਗਤਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ ਔਰ ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ, ਜਿਹੜੇ ਭਾਈ ਆਪਣੇ ਕੰਮਾਂ ਕਾਰਾਂ ਤੋਂ ਛੁਟਕਾਰਾ ਪਾ ਕਰ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਕਹਿੰਦੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪਰਤਿਆ। ਪਾਤਸ਼ਾਹ ਜੀ ਕਹਿੰਦੇ, ਜਿਹੜੇ ਗੁਰੂ ਦੇ ਪਿਆਰੇ, ਪਰਮਾਤਮਾ ਦੇ ਪਿਆਰੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਹੁੰਚਦੇ ਆ, ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਤਾਂ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਸਤਿਗੁਰੂ ਜੀ ਵੱਡੇ ਭਾਗ ਬਣਾ ਦਿੰਦੇ ਆ। ਔਰ ਸਤਿਗੁਰਾਂ ਨੇ ਨਾਲ ਇਹ ਵੀ ਕਿਹਾ, ਕਹਿੰਦੇ ਉਹਨਾਂ ਦੇ ਬਹੁਤ ਵੱਡੇ ਉੱਤਮ ਕਰਮ ਹੈ ਜਿਹੜੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਤਿਗੁਰਾਂ ਦੇ ਦਰ ਦੀ ਹਾਜ਼ਰੀ ਭਰਦੇ ਆ। ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਧੰਨ ਧੰਨ ਸਤਿਗੁਰੂ ਦਸ਼ਮੇਸ਼ ਪਿਤਾ ਜੀ, ਕਲਗੀਧਰ ਪਾਤਸ਼ਾਹ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਤਾਰ ਰਹੇ। ਤਾਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਜਦੋਂ ਸਿੱਖਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹੈ, ਤਾਂ ਭਰੀ ਸੰਗਤ ਦੇ ਵਿੱਚ ਇੱਕ ਐਸਾ ਗੁਰੂ ਦਾ ਪਿਆਰਾ ਸਤਿਗੁਰਾਂ ਦਾ ਸਿੱਖ, ਜਿਹਦਾ ਨਾਮ ਹੈ ਭਾਈ ਗਰੀਬੂ। ਇੱਕ ਗੁਰੂ ਛੇਵੇਂ ਪਾਤਸ਼ਾਹ ਵੇਲੇ ਵੀ ਹੋਇਆ ਭਾਈ ਗਰੀਬੂ। ਤਾਂ ਬੜਾ ਉਹ ਜਿਹੜਾ ਸਿੱਖ ਹੈਗਾ ਵਿਚਾਰਾ ਬੜੀ ਗਰੀਬੀ ਦੇ ਵਿੱਚ ਹੈ, ਸਤਿਗੁਰਾਂ ਦੇ ਦੀਦਾਰੇ ਕਰਨੇ ਚਾਹੁੰਦਾ ਹੈ, ਸਤਿਗੁਰਾਂ ਨੂੰ ਮਿਲਣਾ ਚਾਹੁੰਦਾ ਹੈ ਤੇ ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨ ਜਿਹੜੇ ਉਹ ਸੁਣਨਾ ਚਾਹੁੰਦਾ ਹੈ ਸਾਹਮਣੇ ਬੈਠ ਕੇ। ਪਰ ਗੱਲ ਇਹ ਹੈ ਵੀ ਗਰੀਬੀ ਅੱਤ ਦੀ ਆ, ਸਮਾਂ ਬਣਦਾ ਨਹੀਂ, ਪੈਸਾ ਇਕੱਠਾ ਨਹੀਂ ਹੁੰਦਾ ਸਤਿਗੁਰਾਂ ਦੇ ਤਾਈਂ ਆਉਣ ਵਾਸਤੇ, ਵੀ ਕੁਝ ਤਾਂ ਹੋਵੇ ਨਾ। ਆਪਾਂ ਜਦੋਂ ਗੁਰੂ ਘਰ ਆਉਣੇ ਹੈ, ਗੋਲਕ ਦੇ ਵਿੱਚ ਕੋਈ 1 ਰੁਪਿਆ ਪਾਉਂਦਾ, ਕੋਈ 5, ਕੋਈ 10, ਕੋਈ 10 ਰੁਪਏ, ਜੋ ਵੀ ਹੈ ਸਰਧਾ ਦੇ ਮੁਤਾਬਕ ਹਰ ਇੱਕ ਪਾਉਂਦਾ ਹੈ। ਹੁਣ ਉਹ ਜਿਹੜਾ ਪੈਸਾ ਪਾਉਣੇ ਆਪਾਂ, ਉਹ ਇੱਕ ਸਤਿਕਾਰ ਹੈ ਵੀ ਸਤਿਗੁਰਾਂ ਦੇ ਅੱਗੇ ਅਸੀਂ ਸਤਿਕਾਰ ਦੇ ਰੂਪ ਦੇ ਵਿੱਚ ਜਿੰਨੇ ਕੁ ਸਾਡੀ ਇੱਛਾ, ਜਿੰਨੇ ਕੁ ਅਸੀਂ ਸਾਡਾ ਮਨ ਕਰਦਾ ਹੈ ਔਰ ਜਿੰਨਾ ਕੁ ਸਾਡਾ ਘਰ ਝੱਲਦਾ, ਸਾਡੀ ਜੇਬ ਹੈ ਜਿਹੜੀ ਉਹ ਝੱਲਦੀ ਹੈ, ਜਿੰਨੇ ਕੁ ਵਾਹਿਗੁਰੂ ਦੀ ਬਖਸ਼ਿਸ਼ ਹੈਗੀ ਉਹਦੇ ਮੁਤਾਬਕ ਅਸੀਂ ਸਤਿਗੁਰਾਂ ਦੇ ਅੱਗੇ ਭੇਟਾ ਅਰਪਣ ਕੀਤੀ ਹੈ।
ਸਾਡੇ ਘਰ ਦੇ ਵਿੱਚ ਬਹੁਤ ਕੁਝ ਹੋਵੇ, ਜ਼ਮੀਨ ਜਾਇਦਾਦ ਸਭ ਕੁਝ ਹੋਵੇ, ਪੈਸਾ ਧੇਲਾ ਬਥੇਰਾ ਹੋਵੇ, ਪਰ ਗੁਰੂ ਪਿਆਰਿਓ ਸਤਿਗੁਰੂ ਜੀ ਉਹ ਚੀਜ਼ ਨੂੰ ਨਹੀਂ ਦੇਖਦੇ। ਸਤਿਗੁਰੂ ਜੀ ਮਨ ਨੂੰ ਦੇਖਦੇ ਆ। ਤੇਰੇ ਮਨ ਦੀ ਗਰੀਬੀ ਕਿੰਨੀ ਕੁ ਹੈ ਔਰ ਤੇਰੇ ਮਨ ਦੀ ਅਮੀਰੀ ਕਿੰਨੀ ਕੁ ਹੈ। ਇੱਥੇ ਜਦੋਂ ਸਤਿਗੁਰਾਂ ਦੇ ਅੱਗੇ ਭੇਟਾ ਦੇ ਤੌਰ ਤੇ ਆਪਾਂ ਜੋ ਪੈਸਾ ਅਰਪਣ ਕਰਦੇ ਹੈ, ਭੇਟਾ ਦੇ ਤੌਰ ਤੇ ਸਤਿਗੁਰਾਂ ਦੇ ਅੱਗੇ ਨਮਸਤਕ ਹੁੰਦੇ ਹੈਗੇ, ਕੋਈ ਦਸੇ ਕੋਈ ਪੰਜੇ 1 ਰੁਪਈਆ ਜੋ ਟੇਕਦੇ ਹੈ, ਤਾਂ ਗੁਰੂ ਪਿਆਰਿਓ ਇੱਥੇ ਮਨ ਦੀ ਗਰੀਬੀ ਤੇ ਅਮੀਰੀ ਦੇਖੀ ਜਾਂਦੀ ਹੈ। ਬਹੁਤੇ ਇਦਾਂ ਦੇ ਵੀ ਹੈਗੇ, ਸਭ ਕੁਛ ਹੁੰਦੇ ਹੋਏ ਵੀ ਪੰਜੀ ਰਸੀ ਟੇਕਦੇ ਆ, ਉੱਥੇ ਮਨ ਦੀ ਗਰੀਬੀ ਹੈ। ਬਹੁਤੇ ਇਦਾਂ ਦੇ ਹੈਗੇ, ਚੁੱਲ੍ਹਾ ਚੱਲਦਾ ਗਾ ਫਿਰ ਵੀ ਮਨ ਦੀ ਅਮੀਰੀ ਇੰਨੀ ਹੈ, ਫਿਰ ਵੀ 10 ਰੁਪਈਏ ਟੇਕ ਦਿੰਦੇ ਆ। ਇਹ ਜਿਹੜੀ ਗੁਰੂ ਦੀ ਗੋਲਕ ਹੈਗੀ, ਇਹ ਇੱਕ ਦਸਵੰਧ ਹੈ ਜਿਹੜਾ ਆਪਾਂ ਸਤਿਗੁਰਾਂ ਦੇ ਅੱਗੇ ਅਰਪਣ ਕਰਦੇ ਹਾਂ ਭੇਟਾ, ਇਹ ਦਸਵੰਧ ਹੈ ਸਾਡਾ। ਦਸਵਾਂ ਦਸੌਂਧ ਕੱਢਦੇ ਆ, ਪਰ ਦਸਵਾਂ ਦਸੌਂਧ ਅਸੀਂ ਪੂਰਾ ਨਹੀਂ ਕੱਢ ਰਹੇ, ਮਨ ਦੀ ਫਿਰ ਵੀ ਗਰੀਬੀ ਹੈ। ਤਾਂ ਹੁਣ ਜਿਹੜਾ ਭਾਈ ਗਰੀਬੂ ਆ ਉਹ ਤਾਂ ਹੈ ਹੀ ਗਰੀਬ, ਮਨ ਬੜਾ ਕਰਦਾ ਗਾ ਵੀ ਮੈਂ ਸਤਿਗੁਰਾਂ ਦੇ ਅੱਗੇ ਬੜੀ ਵੱਡੀ ਭੇਟਾ ਰੱਖਾਂ, ਪਰ ਗੁਰੂ ਪਿਆਰਿਓ ਐਨੇ ਜੋਗਾ ਹੈ ਨਹੀਂ। ਕੁਝ ਸਮੇਂ ਬਾਅਦ ਥੋੜਾ ਮੋਟਾ ਧਨ ਇਕੱਠਾ ਹੋਇਆ ਤਾਂ ਗੁਰੂ ਪਿਆਰਿਓ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ। ਸ੍ਰੀ ਅਨੰਦਪੁਰ ਸਾਹਿਬ ਵਿਖੇ ਜਦੋਂ ਪਹੁੰਚਿਆ ਨਾ, ਤਾਂ ਹੁਣ ਮਨ ਦੇ ਵਿੱਚ ਬੜੇ ਖਿਆਲ ਸੀ, ਇੱਕ ਕੌਡੀ ਲੈ ਕੇ ਆਇਆ ਸਤਿਗੁਰਾਂ ਨੂੰ ਭੇਟਾ ਦੇ ਤੌਰ ਤੇ ਰੱਖਣ ਦੇ ਵਾਸਤੇ, ਟੇਕਣ ਦੇ ਵਾਸਤੇ ਇੱਕ ਕੌਡੀ ਲੈ ਕੇ ਆਇਆ। ਹੁਣ ਕੌਡੀ ਹੈ ਜਿਹੜੀ ਉਹ ਪੱਲੇ ਦੇ ਨਾਲ ਬੰਨੀ ਹੋਈ ਹੈ। ਤਾਂ ਭਾਈ ਗਰੀਬੂ ਜਦੋਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆਉਣ ਲੱਗਿਆ ਤੇ ਦੂਰ ਤੋਂ ਹੀ ਨਿਗਾਹ ਵੱਜੀ, ਸਤਿਗੁਰਾਂ ਦੇ ਦੀਦਾਰੇ ਕਰਕੇ, ਸਤਿਗੁਰਾਂ ਦੇ ਸੰਗਤ ਦੇ ਦੀਦਾਰੇ ਕਰਕੇ ਤਾਂ ਮਨ ਬੜਾ ਖੁਸ਼ ਹੋਇਆ, ਬਹੁਤ ਮਨ ਖੁਸ਼ ਹੋਇਆ। ਆਪਾਂ ਵੀ ਖੁਸ਼ ਹੁੰਦੇ ਹਾਂ ਨਾ ਜਦੋਂ ਕਿਸੇ ਗੁਰਧਾਮ ਤੇ ਜਾਂਦੇ ਹਾਂ, ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਤੇ ਇਵੇਂ ਜਿਵੇਂ ਭਾਈ ਗਰੀਬੂ ਵੀ। ਤਾਂ ਹੁਣ ਗੁਰੂ ਪਿਆਰਿਓ ਜਦੋਂ ਸਾਹਮਣੇ ਨਿਗਾਹ ਪੈਂਦੀ ਆ ਨਾ, ਜਿਹੜੀਆਂ ਭੇਟਾਵਾਂ ਸਤਿਗੁਰਾਂ ਦੇ ਅੱਗੇ ਰੱਖੀਆਂ ਹੋਈਆਂ, ਭੇਟਾਵਾਂ ਬੜੀਆਂ ਵੱਡੀਆਂ ਵੱਡੀਆਂ, ਕੋਈ ਦੁਸ਼ਾਲੇ ਟੇਕਦਾ, ਕੋਈ ਕੁਛ, ਕੋਈ ਕੁਛ। ਭਾਈ ਗਰੀਬੂ ਕਹਿੰਦਾ ਮੇਰੀ ਕੌਡੀ ਦਾ ਇੱਥੇ ਮੁੱਲ ਕੀ ਪੈਣਾ ਹੈ, ਇੱਥੇ ਬੜੀਆਂ ਵੱਡੀਆਂ ਵੱਡੀਆਂ ਭੇਟਾਵਾਂ ਪਾਈਆਂ, ਤੈਨੂੰ ਗਰੀਬੂ ਸਿਆਂ ਕਿਹਨੇ ਪੁੱਛਣਾ ਹੈਗਾ ਇੱਥੇ, ਤੇਰੀ ਕੌਡੀ ਇੱਥੇ ਰੁਲ ਜਾਵੇ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਭਾਵਨਾ ਦੀ ਇੱਥੇ ਸਰਧਾ ਦੀ ਇੱਥੇ ਸਤਿਗੁਰਾਂ ਦੇ ਘਰ ਦੇ ਵਿੱਚ ਲੋੜ ਹੈ, ਕੀਮਤ ਪਾਈ ਜਾਂਦੀ ਹੈ। ਸਾਡਾ ਵੱਡਪਣਾ ਨਹੀਂ ਦੇਖਿਆ ਜਾਂਦਾ, ਸਾਡਾ ਛੋਟਾਪਨ ਨਹੀਂ ਦੇਖਿਆ ਜਾਂਦਾ, ਇੱਥੇ ਭਾਵਨਾ ਸਰਧਾ ਹੋਵੇ ਉਹਦੀ ਕੀਮਤ ਪਾਈ ਜਾਂਦੀ ਹੈ। ਤਾਂ ਹੁਣ ਗੁਰੂ ਪਿਆਰਿਓ, ਸਾਰੀਆਂ ਸਿੱਖ ਸੰਗਤਾਂ ਸਤਿਗੁਰਾਂ ਦੇ ਦਰ ਦੇ ਉੱਪਰ ਭੇਟਾਵਾਂ ਭੇਟਾ ਕਰੀ ਜਾਂਦੀਆਂ ਤੇ ਸਤਿਗੁਰਾਂ ਨੂੰ ਨਮਸਤਕ ਹੋ ਕਰਕੇ ਸਤਿਗੁਰਾਂ ਤੋਂ ਅਸੀਸ ਲੈ ਕਰਕੇ ਤੇ ਸਿੱਖ ਸੰਗਤਾਂ ਬੈਠ ਰਹੀਆਂ ਤੇ ਸਤਿਗੁਰੂ ਜੀ ਸੰਬੋਧਨ ਕਰੀ ਜਾਂਦੇ, ਸੰਗਤਾਂ ਨੂੰ ਉਪਦੇਸ਼ ਦੇ ਕੇ ਤਾਰੀ ਜਾਂਦੇ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰਾਂ ਨੇ ਬਚਨ ਆਖਿਆ ਗੁਰਸਿੱਖਾਂ ਨੂੰ। ਉਹ ਸਤਿਗੁਰੂ ਜੀ ਤਾਂ ਜਾਣੀ ਜਾਣੀ ਹੈ ਨਾ, ਦਿਲਾਂ ਦੀਆਂ ਜਾਣਨ ਵਾਲੇ। ਪਾਤਸ਼ਾਹ ਜੀ ਕਹਿੰਦੇ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਕਹਿੰਦੇ ਭਾਈ ਸਾਨੂੰ ਏਦਾਂ ਲੱਗਦਾ ਵੀ ਕਿਸੇ ਦੀ ਭੇਟਾ ਭੇਟਾ ਕਰਨ ਕੰਨਿਓ ਰਹਿ ਗਈ ਹੈ, ਅਰਪਣ ਇੱਕ ਭੇਟਾ ਕਿਸੇ ਨੇ ਕੀਤੀ ਨਹੀਂ ਹੈ। ਸਾਰੇ ਪੁੱਛੋ ਭਾਈ ਗੁਰਸਿੱਖੋ, ਸਭ ਦੀ ਭੇਟਾ ਜਿਹੜੀ ਭੇਟਾਵਾਂ ਲੈ ਕੇ ਆਏ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਰ ਦੇ ਉੱਪਰ ਸਭ ਨੇ ਅਰਪਣ ਕਰ ਦਿੱਤੀਆਂ ਜਾਂ ਨਹੀਂ? ਸਾਰੀ ਸਿੱਖ ਸੰਗਤ ਦੀ ਆਵਾਜ਼ ਆਈ ਕਿ ਪਾਤਸ਼ਾਹ ਜੀਓ, ਸਭ ਦੀਆਂ ਹੀ ਭੇਟਾਵਾਂ ਆ ਗਈਆਂ। ਪਾਤਸ਼ਾਹ ਜੀ ਕਹਿੰਦੇ ਸਾਨੂੰ ਏਦਾਂ ਲੱਗਦਾ ਵੀ ਇੱਕ ਭੇਟਾ ਲੈ ਕੇ ਆਇਆ, ਬਹੁਤ ਕੀਮਤੀ ਭੇਟਾ ਜੀ ਸਿੱਖ, ਉਹ ਅਰਪਣ ਨਹੀਂ ਕਰ ਰਹੇ ਆ, ਇਹ ਨਹੀਂ ਪਤਾ ਵੀ ਕਿਉਂ ਨਹੀਂ ਕਰ ਰਹੇ ਆ। ਹੁਣ ਸਿੱਖ ਸੰਗਤਾਂ ਸੋਚਦੀਆਂ ਵੀ ਐਡੀ ਵੱਡੀ ਕਿਉਂਕਿ ਸਾਡੇ ਮਨਾਂ ਦੇ ਵਿੱਚ ਨਾਲ ਦੀ ਨਾਲ ਹੀ ਖਿਆਲ ਆ ਜਾਂਦੇ ਵੀ ਮੈਂ ਐਡੀ ਵੱਡੀ ਭੇਟਾ ਲੈ ਕੇ ਆਇਆ, ਮੈਥੋਂ ਤਾਂ ਉੱਪਰ ਦੀ ਕੋਈ ਹੋ ਨਹੀਂ ਸਕਦਾ।
ਮੈਂ ਬਹੁਤ ਵੱਡੀ ਭੇਟਾ। ਪਰ ਗੁਰੂ ਪਿਆਰਿਓ, ਜਿਹੜੀ ਭੇਟਾ ਹੁੰਦੀ ਹੈ ਨਾ ਸਤਿਗੁਰਾਂ ਦੇ ਅੱਗੇ, ਜੇ ਅਸੀਂ ਮਨ ਦੇ ਵਿੱਚ ਕਹੀਏ ਵੀ ਛੋਟੀ ਹੈ, ਵੱਡੀ ਹੈ, ਇਹ ਸਾਡੇ ਮਨ ਦੇ ਖਿਆਲ ਗਲਤ ਹੈ। ਸਤਿਗੁਰਾਂ ਦੇ ਅੱਗੇ ਭੇਟਾ ਸਰਧਾ ਦੀ ਭੇਟਾ ਹੋਵੇ ਨਾ ਗੁਰੂ ਪਿਆਰਿਓ, ਉਹ ਵੱਡੀ ਹੁੰਦੀ ਹੈ। ਸਤਿਗੁਰਾਂ ਨੂੰ ਭੇਟਾ ਕਰ ਦਿੱਤੀ, ਜੇ ਖਾਲੀ ਹੱਥ ਵੀ ਅਸੀਂ ਮੱਥਾ ਟੇਕ ਦੇਵਾਂਗੇ ਤਾਂ ਮਨ ਦੇ ਵਿੱਚ ਸਰਧਾ ਗਈ ਨਾ ਸਤਿਗੁਰਾਂ ਦੇ ਤਾਈਂ, ਤਾਂ ਵੀ ਸਾਡੀ ਭੇਟਾ ਪ੍ਰਵਾਨ ਹੋ ਜੂਗੀ। ਤਾਂ ਹੁਣ ਸਰਧਾ ਸੀਗੀ, ਭਾਵਨਾ ਸੀਗੀ ਭਾਈ ਗਰੀਬੂ ਦੇ ਅੰਦਰ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ ਭਾਈ ਹੁਣ ਦੁਬਾਰਾ ਆਵਾਜ਼ਾਂ ਦਿਓ। ਦੁਬਾਰੇ ਆਵਾਜ਼ ਦਿੱਤੀ, ਭਾਈ ਗਰੀਬੂ ਬੈਠਾ ਹੈ, ਨਹੀਂ ਬੋਲਿਆ। ਗੁਰਸਿੱਖ ਕਹਿੰਦੇ ਮਹਾਰਾਜ ਸਾਰਿਆਂ ਦੀ ਆਵਾਜ਼ ਆ ਰਹੀ ਹੈ ਵੀ ਨਹੀਂ ਕੋਈ ਐਸੀ ਗੱਲਬਾਤ। ਪਾਤਸ਼ਾਹ ਜੀ ਕਹਿੰਦੇ ਗੁਰਸਿੱਖੋ ਏਦਾਂ ਕਰੋ, ਆਓ ਸਾਹਮਣੇ ਪਿਛਲੇ ਪਾਸੇ ਕੰਬਲੀ ਲਈ ਹੋਈ ਹੈ ਤੇ ਉਹ ਸਿੱਖ ਬੈਠਾ ਤੇ ਉਸ ਸਿੱਖ ਨੂੰ ਲਿਆਓ, ਉਹਦੇ ਕੋਲ ਭੇਟਾ ਨਾ ਜਿਹੜੀ ਬਹੁਤ ਵੱਡੀ ਭੇਟਾ ਹੈ। ਤੇ ਗੁਰੂ ਦੇ ਸਿੱਖ ਗਏ, ਪਿੱਛੇ ਜਾ ਕੇ ਭਾਈ ਗਰੀਬੂ ਨੂੰ ਪੁੱਛਿਆ ਕਿ ਭਾਈ ਗੁਰਸਿੱਖਾ, ਤੇਰੀ ਜਿਹੜੀ ਭੇਟਾ ਕੀ ਤੂੰ ਅਰਪਣ ਨਹੀਂ ਕੀਤੀ? ਸਤਿਗੁਰੂ ਜੀ ਕਹਿੰਦੇ ਤੂੰ ਭੇਟਾ ਲੈ ਕੇ ਆਇਆ, ਤੇਰੀ ਭੇਟਾ ਹੀ ਰਹਿੰਦੀ ਹੈ। ਤਾਂ ਭਾਈ ਗਰੀਬੂ ਹੈ ਚੁੱਪ ਕਰਕੇ ਬੈਠਾ ਹੈਗਾ, ਨਾ ਕੁਝ ਬੋਲਦਾ। ਪਾਤਸ਼ਾਹ ਜੀ ਕਹਿੰਦੇ ਇਹਨੂੰ ਭਾਈ ਸਿੱਖ ਨੂੰ ਇੱਥੇ ਲੈ ਕੇ ਆਓ, ਇਹ ਸੰਗਦਾ ਹੈ, ਸੰਗਾਊ ਬੜਾ ਹੈ। ਤੇ ਸਤਿਗੁਰੂ ਜੀ ਕਹਿੰਦੇ ਸੰਗਦਾ ਹੈ, ਪਰ ਵਿਚਾਰਾ ਗਰੀਬੂ ਹੁਣ ਕਹਿੰਦਾ ਮੇਰੇ ਕੋਲੇ ਭੇਟਾ ਹੈ ਕੋਈ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਭੇਟਾ ਹੀ ਬਾਹਲੀ ਵੱਡੀ ਹੈ। ਤਾਂ ਜਦੋਂ ਲੈ ਕੇ ਆਏ ਤਾਂ ਸਤਿਗੁਰਾਂ ਦੇ ਨਮਸਤਕ ਹੋ ਕਰਕੇ ਭਾਈ ਗਰੀਬੂ ਨੇ ਆਪਣੇ ਨੈਣਾਂ ਦੇ ਵਿੱਚੋਂ, ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਕੇਰੇ ਤੇ ਸਤਿਗੁਰਾਂ ਦੇ ਚਰਨ ਧੋ ਦਿੱਤੇ ਤੇ ਨਮਸਤਕ ਹੋ ਕਰਕੇ ਕੀ ਆਖਦਾ, ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ। ਸੱਚੇ ਪਾਤਸ਼ਾਹ ਮੇਰੇ ਗੁਣਾਂ ਔਗਣਾਂ ਨੂੰ ਨਾ ਦੇਖਿਓ, ਚਰਨਾਂ ਦੇ ਨਾਲ ਜੋੜ ਲਓ। ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਜੀਵ ਹੈ, ਤੁਸੀਂ ਆਖ ਰਹੇ ਹੋ ਕਿ ਬੜੀ ਵੱਡੀ ਭੇਟਾ ਲੈ ਕੇ ਆਇਆ। ਸੱਚੇ ਪਾਤਸ਼ਾਹ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਮੇਰੇ ਕੋਲ ਤਾਂ ਭੇਟਾ ਹੀ ਹੈ ਕੋਈ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਝੂਠ ਬੋਲਦਾ ਹੈ, ਤੂੰ ਕਹਿੰਦਾ ਮੇਰੇ ਕੋਲ ਭੇਟਾ ਕੋਈ ਨਹੀਂ, ਆ ਉਰੇ ਹੋ। ਤੇ ਸਤਿਗੁਰਾਂ ਦੇ ਲਾਗੇ ਹੋਇਆ ਤੇ ਹੁਣ ਕੰਬਲੀ ਦੇ ਪੱਲੇ ਦੇ ਨਾਲ ਉਹ ਕੌਡੀ ਬੰਨ੍ਹੀ ਹੋਈ ਹੈ। ਤਾਂ ਕੌਡੀ ਜਿਹੜੀ ਉਹ ਸਤਿਗੁਰਾਂ ਨੇ ਗੱਠ ਖੋਲ੍ਹੀ ਤਾਂ ਉਹਦੇ ਵਿੱਚੋਂ ਉਹ ਕੌਡੀ ਕੱਢੀ। ਕਹਿੰਦੇ, ਗਰੀਬੂ ਤੂੰ ਝੂਠ ਬੋਲਦਾ ਹੈ ਤੇ ਤੂੰ ਕਹਿੰਦਾ ਮੈਂ ਭੇਟਾ ਨਹੀਂ ਲੈ ਕੇ ਆਇਆ, ਤੂੰ ਤਾਂ ਸਭ ਦੇ ਨਾਲੋਂ ਵੱਡੀ ਭੇਟਾ ਲੈ ਕੇ ਆਇਆ। ਭਾਈ ਗੁਰਸਿੱਖੋ, ਭਾਈ ਗਰੀਬੂ ਨੇ ਝੂਠ ਬੋਲਿਆ, ਮੈਂ ਭੇਟਾ ਨਹੀਂ ਲੈ ਕੇ ਆਇਆ, ਆਹ ਦੇਖੋ ਸਭ ਤੋਂ ਵੱਡੀ ਭੇਟਾ ਲੈ ਕੇ ਆਇਆ। ਹੁਣ ਗੁਰੂ ਪਿਆਰੋ, ਜਿਹੜੇ ਸਰਧਾਵਾਨ ਗੁਰੂ ਦੇ ਸਿੱਖ ਸੀ, ਉਹ ਤਾਂ ਇਸ ਗੱਲ ਨੂੰ ਸਮਝ ਗਏ ਕਿ ਗੁਰੂ ਦੀ ਕਿਰਪਾ ਵਰਤ ਰਹੀ ਹੈ ਭਾਈ ਗਰੀਬੂ ਤੇ। ਤੇ ਜਿਹੜੇ ਦੂਜੇ ਆਪਣੇ ਵਰਗੇ ਸੀ ਟਾਂਡੇ ਭੰਨ, ਉਹ ਕਹਿੰਦੇ ਲੈ ਇਹ ਕੌਡੀ ਕੋਈ ਭੇਟਾ ਹੁੰਦੀ ਹੈ, ਇਹ ਕੋਈ ਏਦਾਂ ਹੁੰਦਾ ਹੈ? ਸਾਡੀਆਂ ਭੇਟਾਵਾਂ ਨੂੰ ਸਤਿਗੁਰਾਂ ਨੇ ਛੋਟੀਆਂ ਬਣਾ ਦਿੱਤਾ, ਅਸੀਂ ਦੁਸ਼ਾਲੇ ਲੈ ਕੇ ਆਏ, ਅਸੀਂ ਫਲਾਨੀਆਂ ਫਲਾਨੀਆਂ ਚੀਜ਼ਾਂ ਲੈ ਕੇ ਆਏ, ਸਤਿਗੁਰਾਂ ਨੇ ਉਹਨਾਂ ਨੂੰ ਨਿਗਾਹ ਤੋਂ ਪਰੋਖੇ ਕਰ ਦਿੱਤਾ, ਅੱਖਾਂ ਤੋਂ ਪਰੋਖੇ ਕਰ ਦਿੱਤਾ ਤੇ ਇਹਦੀ ਕੌਡੀ ਨੂੰ ਕਹਿ ਦਿੱਤਾ ਬਹੁਤ ਵੱਡੀ ਹੈ। ਹੁਣ ਸਤਿਗੁਰੂ ਜੀ ਜਿਵੇਂ ਜਿਵੇਂ ਕੋਈ ਸੋਚ ਰਿਹਾ, ਸਾਰੀਆਂ ਜਾਣਦੇ ਆ ਦਿਲਾਂ ਦੀਆਂ। ਸਤਿਗੁਰੂ ਜੀ ਕਹਿੰਦੇ, ਭਾਈ ਗੁਰਸਿੱਖੋ, ਜਿਹੜੀਆਂ ਮਨ ਦੇ ਵਿੱਚ ਸੋਚ ਰਹੇ ਹੋ ਐਦਾਂ ਦੀ ਬਾਤ ਨਹੀਂ ਹੈ, ਤੁਹਾਡੀਆਂ ਭੇਟਾਵਾਂ ਵੀ ਵੱਡੀਆਂ ਹੀ ਹੈ। ਗੱਲ ਤੇ ਇੱਥੇ ਸਰਧਾ ਦੀ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸਰਧਾ ਤੇ ਭਾਵਨਾ ਨੂੰ ਫਲ ਲੱਗਦਾ। ਜਿਹੋ ਜਿਹੀ ਭਾਵਨਾ ਲੈ ਕੇ ਆਵਾਂਗੇ, ਉਹੋ ਜਿਹੀ ਭਾਵਨਾ ਬਾਬਾ ਨਾਨਕ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪ੍ਰਵਾਨ ਕਰ ਲੈਂਦੇ। ਮੇਰੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਭਾਈ ਗਰੀਬੂ ਹੈ, ਬੜੇ ਲੰਬੇ ਸਮੇਂ ਤੋਂ ਆਉਣਾ ਚਾਹੁੰਦਾ ਸੀ, ਪਰ ਗਰੀਬੀ ਕਰਕੇ ਆ ਨਹੀਂ ਸਕਿਆ। ਥੋੜਾ ਧਨ ਦੌਲਤ ਜੋੜਿਆ ਤਾਂ ਇੱਥੇ ਆਇਆ ਤੇ ਹੁਣ ਇਹ ਕੌਡੀ ਲੈ ਕੇ ਆਇਆ ਸਰਧਾ ਦੇ ਨਾਲ ਕਿ ਸਤਿਗੁਰਾਂ ਨੂੰ ਟੇਕੂੰਗਾ ਭੇਟਾ ਦੇ ਤੌਰ ਤੇ। ਪਰ ਜਦੋਂ ਭਾਈ ਗਰੀਬੂ ਨੇ ਸਾਹਮਣੇ ਦੇਖਿਆ ਕਿ ਭੇਟਾਵਾਂ ਬੜੀਆਂ ਵੱਡੀਆਂ ਪਈਆਂ, ਤਾਂ ਭਾਈ ਗਰੀਬੂ ਨੇ ਪਿੱਛੇ ਹੀ ਬੈਠ ਗਿਆ, ਨਮਸਤਕ ਵੀ ਨਹੀਂ ਹੋਇਆ, ਨਮਸਕਾਰ ਵੀ ਨਹੀਂ ਕੀਤੀ ਆ ਕੇ। ਤੇ ਭਾਈ ਗਰੀਬੂ ਨੇ ਆਪਣੇ ਆਪ ਨੂੰ ਛੋਟਾ ਮੰਨਿਆ। ਜਿਹੜਾ ਭਾਈ ਗੁਰੂ ਦੇ ਦਰਬਾਰ ਦੇ ਵਿੱਚ ਆ ਜਾਂਦਾ, ਉਹ ਛੋਟਾ ਨਹੀਂ ਹੈ, ਉਹ ਵੱਡਾ ਹੀ ਹੈ। ਅਸੀਂ ਜਿਹੜਾ ਮਨ ਦੇ ਖਿਆਲਾਂ ਦੇ ਵਿੱਚ ਰਹਿ ਕੇ ਬਹਿ ਜਾਂਦੇ ਹਾਂ ਕਿ ਮੈਂ ਛੋਟਾ ਗਾ, ਮੈਂ ਵੱਡਾ ਗਾ, ਇਹ ਗਲਤ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਆ ਕਰਕੇ ਸਾਰੇ ਵੱਡੇ ਹੀ ਹੈ। ਬਾਪ ਦੀ ਗੋਦ ਦੇ ਵਿੱਚ ਕੋਈ ਵੀ ਬੱਚਾ ਬਹਿੰਦਾ ਗਾ, ਉਹ ਵੱਡਾ ਹੈ। ਮਾਂ ਦੀ ਗੋਦ ਦੇ ਵਿੱਚ ਕੋਈ ਵੀ ਬੱਚਾ ਬਹਿੰਦਾ ਹੈ, ਉਹ ਇੱਕੋ ਜਿਹਾ ਹੀ ਹੈਗਾ, ਉੱਥੇ ਛੋਟੇ ਵੱਡੇ ਦਾ ਫਰਕ ਕੋਈ ਨਹੀਂ, ਸਭ ਨੂੰ ਪਿਆਰ ਇੱਕੋ ਜਿਹਾ ਹੀ ਮਿਲਦਾ ਹੁੰਦਾ।
ਤਾਂ ਹੁਣ ਰਹੋ ਵਿਚਾਰ। ਸਤਿਗੁਰੂ ਜੀ ਕਹਿੰਦੇ ਭਾਈ ਗਰੀਬੂ ਦੇ ਅੰਦਰ ਸਰਧਾ ਬੜੀ ਹੈ, ਸਰਧਾ ਦੇ ਨਾਲ ਇਹਦਾ ਮਨ ਭਰਿਆ ਹੋਇਆ ਹੈ। ਤੇ ਗੁਰੂ ਦੇ ਪਿਆਰਿਓ, ਜਿਹੜੀਆਂ ਭੇਟਾਵਾਂ ਵੱਡੀਆਂ ਛੋਟੀਆਂ ਨਹੀਂ ਹੁੰਦੀਆਂ, ਗੱਲ ਤੇ ਮਨ ਦੇ ਸਰਧਾ ਦੀ ਹੈ। ਜੇ ਮਨ ਦੇ ਸਰਧਾ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉੱਥੇ ਥੋੜਾ ਵੀ ਚੱਲ ਜਾਂਦਾ। ਇਸ ਕਰਕੇ ਤਾਂ ਭਾਈ ਗਰੀਬੂ ਦੀ ਜਿਹੜੀ ਇਹ ਕੌਡੀ ਭੇਟਾ ਲੈ ਕੇ ਆਇਆ ਨਾ, ਇਹ ਸਾਰਿਆਂ ਦੇ ਨਾਲੋਂ ਵੱਡੀ ਹੈ। ਇਹ ਵੱਡੀ ਭੇਟਾ ਲੈ ਕੇ ਆਇਆ ਸਰਧਾ ਤੇ। ਭਾਈ ਗੁਰਸਿੱਖੋ, ਸਰਧਾ ਹੋਣੀ ਚਾਹੀਦੀ ਹੈ ਗੁਰੂ ਦੇ ਪਿਆਰਿਆਂ ਦੇ ਅੰਦਰ, ਤੇ ਗੁਰੂ ਝੋਲੀਆਂ ਭਰ ਦਿੰਦਾ। ਇਸ ਕਰਕੇ ਗੁਰੂ ਪਿਆਰਿਓ, ਭਾਈ ਗਰੀਬੂ ਨੂੰ ਫਿਰ ਸਤਿਗੁਰਾਂ ਨੇ ਬਚਨ ਕੀਤੇ, ਭਾਈ ਗਰੀਬੂ ਜਾ ਤੇਰਾ ਪਾਰ ਉਤਾਰਾ ਕਰ ਦਿੱਤਾ, ਭਵਜਲ ਸਮੁੰਦਰ ਤੋਂ ਪਾਰ ਕਰ ਦਿੱਤਾ, ਜਾ ਤੇਰਾ ਲੋਕ ਤੇ ਪਰਲੋਕ ਸਵਾਰਿਆ, ਜਾ ਤੈਨੂੰ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਤੈਨੂੰ ਸਾਰੇ ਜੱਗ ਜਹਾਨ ਦੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ, ਸਾਰੇ ਜੱਗ ਜਹਾਨ ਦਾ ਧਨ ਦੌਲਤ ਬਖਸ਼ਿਆ, ਜਾਂ ਤੇਰੀ ਗਰੀਬੀ ਕੱਟ ਦਿੱਤੀ, ਬੜੀਆਂ ਸਤਿਗੁਰਾਂ ਨੇ ਅਸੀਸਾਂ ਦਿੱਤੀਆਂ ਤੇ ਭਾਈ ਗਰੀਬੂ ਨੂੰ ਤਾਰਨਾ ਕੀਤਾ। ਇਸ ਕਰਕੇ ਭਾਈ ਆਪਾਂ ਵੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਰਧਾ ਲੈ ਕੇ ਆਇਆ ਕਰੀਏ, ਭਾਵਨਾ ਦੇ ਨਾਲ ਆਇਆ ਕਰੀਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਸਭ ਦੀ ਝੋਲੀ ਭਰਦੇ ਆ, ਕਿਸੇ ਨੂੰ ਖਾਲੀ ਨਹੀਂ ਮੋੜਦੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਜੋ ਸ਼ਰਨ ਦੇ ਵਿੱਚ ਆਉਂਦਾ ਚੱਲ ਕੇ ਭਾਈ ਉਹਦੀ ਝੋਲੀ ਭਰਦੇ ਆ। ਸੋ ਸਾਡੀਆਂ ਵੀ ਝੋਲੀਆਂ ਭਰਨਗੇ ਭਾਈ ਗਰੀਬੂ ਜੀ ਵਾਂਗੂ, ਜਦੋਂ ਅਸੀਂ ਸਰਧਾ ਤੇ ਭਾਵਨਾ ਦੇ ਨਾਲ ਮੇਰੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਵਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਦਿੱਤਾ ਹੋਇਆ ਪਾਵਨ ਉਪਦੇਸ਼ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਵਸਾ ਦੇਣ। ਅਸੀਂ ਇਸ ਪਾਵਨ ਉਪਦੇਸ਼ ਦੇ ਅਨੁਸਾਰ ਚੱਲਣਾ ਸਿੱਖ ਜਾਈਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਨੂੰ ਪ੍ਰਾਪਤ ਕਰੀਏ। ਅਸੀਂ ਵੀ ਆਪਣਾ ਲੋਕ ਤੇ ਪਰਲੋਕ ਸਤਿਗੁਰਾਂ ਦੇ ਘਰ ਦੇ ਵਿੱਚ ਆ ਕੇ ਸਵਾਰ ਲਈਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ ਆਨੰਦ।